ਬੀਤੀ ਰਾਤ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਪਾਕਿਸਤਾਨ ਵੱਲੋਂ ਜੋ ਹੈ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜੋ ਹਮਲੇ ਕਰ ਦਿੱਤੇ ਗਏ ਤੇ ਉੱਥੇ ਹੀ ਭਾਰਤੀ ਸੈਨਾ ਵੱਲੋਂ ਜੋ ਹੈ ਮੂੰਹ ਤੋੜ ਜਵਾਬ ਦੇ ਦਿੱਤਾ ਗਿਆ। ਜਿਸ ਦੀ ਗੱਲ ਕਰੀਏ, ਜਲੰਧਰ ਸ਼ਹਿਰ ਦੇ ਵਿੱਚ ਵੀ ਬੀਤੀ ਰਾਤ ਜੋ ਹੈ ਪਾਕਿਸਤਾਨੀ ਡਰੋਨ ਦੇਖੇ ਜਾਂਦੇ ਨੇ ਤੇ ਉਧਰੋਂ ਹੀ ਭਾਰਤੀ ਆਰਮੀ ਵੱਲੋਂ ਜੋ ਹੈ ਮੂੰਹ ਤੋੜ ਜੋ ਪਾਕਿਸਤਾਨ ਨੂੰ ਜਵਾਬ ਦੇ ਦਿੱਤਾ ਗਿਆ। ਜਿਸ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਭੀੜ ਭਾੜ ਬਾਜ਼ਾਰ, ਕਿੱਥੇ ਇਸ ਟਾਈਮ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ, ਜੋ ਬੀਤੀ ਰਾਤ ਲੋਕ ਇਸ ਮਾਹੌਲ ਨੂੰ ਦੇਖ ਕੇ ਲੋਕ ਡਰੇ ਹੋਏ ਨੇ ਤੇ ਉਹ ਲੋਕ ਕਿਹੜੇ ਆ, ਦੁਕਾਨਾਂ ਤੇ ਜ਼ਰੂਰ ਖੁੱਲ ਚੁੱਕੀਆਂ, ਦੁਕਾਨਾਂ ਬਿਲਕੁਲ ਇਹ ਖਾਲੀ ਪਈਆਂ ਹੋਈਆਂ। ਤੁਸੀਂ ਦੇਖ ਰਹੇ ਹੋ, ਦੁਕਾਨਾਂ ਬਿਲਕੁਲ ਖਾਲੀ ਹੈ, ਕੋਈ ਵੀ ਗਾਹਕ ਨਹੀਂ ਹੈ। ਸਵੇਰ ਦੇ 9 ਵਜੇ ਤੋਂ ਕਿਹੜੀਆਂ ਦੁਕਾਨਾਂ ਖੁੱਲ ਜਾਂਦੀਆਂ, ਲੋਕਾਂ ਦਾ ਆਵਾਜਾਈ ਕਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ, ਦੂਰ ਦੂਰ ਤੱਕ ਕਿਹੜੀਆਂ ਸੜਕਾਂ ਉਹ ਖਾਲੀ ਨਜ਼ਰ ਆ ਰਹੀਆਂ, ਜਿੱਥੇ ਲੋਕ ਪੈਨਿਕ ਹੋਏ ਹੋਏ ਨੇ। ਜੋ ਬੀਤੀ ਰਾਤ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਹਮਲਾ ਹੋਇਆ ਹੁੰਦਾ, ਹਮਲੇ ਤੋਂ ਬਾਅਦ ਜੋ ਭਾਰਤੀ ਸੈਨਾ ਦੀ ਫੌਜ ਵੱਲੋਂ ਕਿਹੜਾ ਪੂਰਾ ਉਹ ਮੂੰਹ ਤੋੜ ਕਿਹੜਾ ਜਵਾਬ ਪਾਕਿਸਤਾਨ ਨੂੰ ਦੇ ਦਿੱਤਾ ਜਾਂਦਾ। ਤੇ ਉਹਦੇ ਸਬੰਧ ਵਿੱਚ ਗੱਲ ਕਰੀਏ ਜਲੰਧਰ ਸ਼ਹਿਰ ਦੀ, ਜਲੰਧਰ ਦੇ ਭੀੜ ਭਾੜ ਬਾਜ਼ਾਰ ਦੇ ਵਿੱਚ ਕਿਹੜਾ ਪੂਰੀ ਤਰ੍ਹਾਂ ਰਸ਼ ਹੁੰਦਾ, ਉਹ ਅੱਜ ਦੀ ਡੇਟ ਤੇ ਤੁਸੀਂ ਦੇਖ ਰਹੇ ਹੋ, ਇਹ ਸਵੇਰ ਦੇ ਜੋ ਹੈ 12 ਤੋਂ 1 ਵੱਜ ਚੁੱਕਾ ਹੋਇਆ, ਇਹ ਹਾਲੇ ਤੱਕ ਵੀ ਕਿਹੜਾ ਰਸ਼ ਹੈ ਉਹ ਬਿਲਕੁਲ ਦੁਕਾਨਾਂ ਸੜਕਾਂ ਖਾਲੀ ਪਈਆਂ ਹੋਈਆਂ। ਆਵਾਜਾਈ ਦੇ ਵਿੱਚ ਲੋਕ ਡਰੇ ਹੋਏ ਨੇ, ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ, ਕਈ ਲੋਕ ਪੈਨਿਕ ਹੋਏ ਹੋਏ ਨੇ। ਬੀਤੀ ਰਾਤ ਜੋ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਪਾਕਿਸਤਾਨੀ ਡਰੋਨ ਦੇਖੇ ਜਾਂਦੇ ਨੇ।